ਕੁਛ ਬੋਲਿਆ, ਇੰਨਾ ਕੁਛ ਬੋਲਿਆ, ਚਿੱਟਾ ਲੱਗਿਆ ਹੋਇਆ, ਇੱਥੋਂ ਖੁਰਕਣ ਲੱਗ ਜਾਂਦਾ, ਕਦੇ ਨੱਕ ਖੁਰਕਣ ਲੱਗ। ਅਸੀਂ ਬੰਦਿਆਂ 'ਚ ਹੀ ਰਹਿਣੇ ਆ ਕਤੀੜੇ, ਤੂੰ ਇੱਕ ਇੱਕ ਦਿਨ ਦਾ 3-3 ਗ੍ਰਾਮ ਚਿੱਟਾ ਪੀਣਾ ਹੈ।
ਤੇ ਬੁੱਧੀਜੀਵੀ ਆਪਦੀ ਬੁੱਧੀ ਆਪਦੇ ਕੋਲ ਹੀ ਰੱਖਣ। ਬਸ ਮੈਂ ਇੰਨਾ ਹੀ ਦੱਸਣਾ। ਤੇ ਮਾਂ ਹੀ ਹਵਿਓ, ਅਨਫੋਲੋ ਦਾ ਆਪਸ਼ਨ ਹੈਗਾ, ਅਨਫੋਲੋ ਕਰਕੇ ਆਪਦਾ ਤੁਸੀਂ ਆਰਾਮ ਨਾਲ ਬੈਠ ਕੇ ਹੋਰ ਰੀਲਾਂ ਵੇਖੋ।
ਲੂੰਗਾ ਮੈਂ ਉਹਦਾ ਐਂ ਕਰ ਦੂੰ, ਆ ਕਰ ਲੈ, ਤੇਰੇ ਪਿੰਡ ਖੜਾ ਮੈਂ। ਤੈਨੂੰ ਆਹੀ ਚੇਤਾਵਨੀ ਦਿੰਦੇ ਆ, ਜਿੱਦੇ ਆ ਗਿਆ ਉਹਦੇ ਤੇਰੀ ਨਾ ਕੋਈ ਮਾਫੀ ਮੰਗਣੀ ਆ, ਤੇਰੀ ਸਿੱਧਾ ਲੱਤਾਂ ਤੋੜਾਂਗੇ, ਉਹ ਸਿੱਧਾ ਤੈਨੂੰ ਅੱਜ ਕਹਿ ਕੇ ਜਾਂਦਾ ਮੈਂ। ਹਿਸਾਬ ਰੱਖੀਂ ਆਪਦਾ।
ਅੱਜ ਸਵੇਰੇ ਹੀ ਸੁੱਖ ਰਤੀਏ ਨੂੰ ਲੱਤਾਂ ਤੋੜਨ ਦੀ ਧਮਕੀ ਦਿੱਤੀ ਗਈ ਕਿ ਸੁੱਖ ਰਤੀਏ ਜਦੋਂ ਵੀ ਪਿੰਡ ਆਊਗਾ, ਅਸੀਂ ਉਸ ਦੀਆਂ ਲੱਤਾਂ ਤੋੜ ਦੇਵਾਂਗੇ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ, ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂ, ਜਾ ਕੇ ਸਾਰੀ ਵੀਡੀਓ ਜ਼ਰੂਰ ਦੇਖਿਓ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ ਸੁੱਖ ਰਤੀਏ ਦਾ ਵੀ ਇੱਕ ਵੱਡਾ Reply ਆਇਆ ਹੈਗਾ। ਉਸਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸਾਂਝੀ ਕਰੀ, ਜਿਹਦੇ ਵਿੱਚ ਸੁੱਖ ਰਤੀਏ ਨੇ ਕਿਹਾ ਕਿ ਜੋ ਬੁੱਧੀਜੀਵੀ ਮੇਰੇ 'ਚ ਕਮੀਆਂ ਲੱਭਦੇ ਫਿਰਦੇ ਨੇ ਜਾਂ ਮੈਨੂੰ ਭੰਡਦੇ ਫਿਰਦੇ ਨੇ, ਉਹ ਆਪਣਾ ਟਾਈਮ ਵੇਸਟ ਨਾ ਕਰੋ। ਹੋਰ ਵੀ ਬਹੁਤ ਮੁੱਦੇ ਨੇ, ਉਹਨਾਂ ਦੇ ਉੱਪਰ ਬੋਲ ਲਵੋ। ਤੁਸੀਂ ਮੇਰੇ ਪਿੱਛੇ ਨਾ ਲੱਗੋ, ਮੈਨੂੰ ਅਨਫੋਲੋ ਕਰਕੇ ਜਾ ਸਕਦੇ ਹੋ ਜਿਹਨੂੰ ਮੇਰੇ ਤੋਂ ਪ੍ਰੋਬਲਮ ਆਗੀ। ਬਾਕੀ ਤੁਸੀਂ ਸੁੱਖ ਰਤੀਏ ਦੀ ਅੱਗੇ ਛੋਟੀ ਜਿਹੀ ਕਲਿੱਪ ਵੀ ਜ਼ਰੂਰ ਦੇਖਿਓ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰੋ ਕਿ ਤੁਹਾਨੂੰ ਕੌਣ ਸਹੀ ਲੱਗਦਾ ਤੇ ਕੌਣ ਗਲਤ ਲੱਗਦਾ ਹੈਗਾ। ਬਾਕੀ ਸੁੱਖ ਰਤੀਏ ਨੇ ਤਾਂ ਇੱਥੇ ਸਿੰਪਲ ਕਹਿ ਦਿੱਤਾ ਕਿ ਮੈਨੂੰ ਅਨਫੋਲੋ ਕਰਕੇ ਜਾ ਸਕਦੇ ਹੋ ਜਿਹਨੂੰ ਮੇਰੇ ਤੋਂ ਪ੍ਰੋਬਲਮ ਆਗੀ। ਬਾਕੀ ਹੁਣ ਜੇਕਰ ਆਪਣੇ ਲੋਕ ਹੀ ਉਹਨੂੰ ਫੋਲੋ ਕਰਨਗੇ, ਉਹਨੂੰ ਫੇਮ ਦੇਣਗੇ, ਤਾਂ ਆਪਣੇ ਲੋਕਾਂ 'ਚ ਹੀ ਗਲਤੀ ਆ। ਬਾਕੀ ਤੁਸੀਂ ਸੁੱਖ ਰਤੀਏ ਦੀ ਅੱਗੇ ਛੋਟੀ ਜਿਹੀ ਕਲਿੱਪ ਜ਼ਰੂਰ ਦੇਖਿਓ।
ਹਾਂਜੀ ਬਾਬਿਓ, ਕਿੱਦਾਂ ਸਾਰੇ ਠੀਕ ਠਾਕ ਜੀ?
ਜਿਉਂਦੇ ਵਸਦੇ ਰਹਿਣ ਮੇਰੇ ਵੀਰ ਭਰਾ ਜਿਹੜੇ ਕਮੈਂਟਾਂ ਦੇ ਵਿੱਚ ਆ ਕੇ ਤਿੰਨ ਪੰਜ ਕਰਦੇ ਨੇ। ਤੇ ਬੁੱਧੀਜੀਵੀ ਆਪਦੀ ਬੁੱਧੀ ਆਪਦੇ ਕੋਲ ਹੀ ਰੱਖਣ। ਬਸ ਮੈਂ ਇੰਨਾ ਹੀ ਦੱਸਣਾ, ਕੋਈ ਗਾਲ ਨਹੀਂ ਕੱਢਣੀ, ਕੋਈ ਕਿਸੇ ਨੂੰ ਮਾੜਾ ਨਹੀਂ ਬੋਲਣਾ, ਕਿਸੇ ਨੂੰ ਚੰਗਾ ਨਹੀਂ ਕਹਿਣਾ। ਬਸ ਦੇਖੋ, ਸੁਣੋ, ਬੋਲੋ ਨਾ। ਤੇ ਮਾਂ ਹੀ ਹਵਿਓ, ਅਨਫੋਲੋ ਦਾ ਆਪਸ਼ਨ ਹੈਗਾ, ਅਨਫੋਲੋ ਕਰਕੇ ਆਪਦਾ ਤੁਸੀਂ ਆਰਾਮ ਨਾਲ ਬੈਠ ਕੇ ਹੋਰ ਰੀਲਾਂ ਵੇਖੋ।